ਕਮਲੇ ਤੇ ਵੀ ਕਰਮ ਕਮਾਤਾ ਪੀਰਾਂ ਨੇ, ਮੇਰੇ ਕੋਝੇ ਕਮਲੇ ਤੇ ਵੀ ਕਰਮ ਕਮਾਤਾ ਪੀਰਾਂ ਨੇ, ਕਿਉਂਕਿ ਕਰਮ ਨਵਾਜ਼ੀ ਰਿੰਕੂ ਵੀਰ ਤੇ ਹੋ ਰਹੀ ਹੈ। ਇੱਕ ਵਾਰੀ ਤਾੜੀ ਮਾਰ ਦਿਓ ਜੀ। ਸੋ ਨਜ਼ਰ ਉਤਾਰੀ ਦਾਤਾ ਜੀ ਵੱਲੋਂ। ਸੋ ਕਿਆ ਬਾਤ ਹੈ ਜੀ, ਮੋਟੀ ਮੋਟੀ ਨਜ਼ਰ ਉਤਾਰੀ ਹੋ ਰਹੀ ਹੈ ਜੀ। ਹਾਂਜੀ, ਪਿੰਡ ਦੇ ਵਿੱਚੋਂ ਕਈ ਵੇਲੇ ਨਾਂ ਦਿਮਾਗ ਚੋਂ ਨਿਕਲ ਜਾਂਦਾ ਜੀ, ਇਸ ਕਰਕੇ ਬੇਨਤੀ।
बहुत सोचते हैं अक्सर पहले सलाम मैं क्यों करूं, मैं किसी से कम नहीं, मैं किसी से क्यों डरूं। ਡਰੀਏ ਵੇ ਮੈਨੂੰ ਸੁਣ ਲਿਆ ਢੋਲਾ ਵੇ ਰੱਬ ਤੋਂ ਕਾਦਾ ਈ ਹੋ।
ਉਹ ਬੇੜੇ ਦਾ ਮੱਥਾ ਟੇਕ ਕੇ ਆ ਜਾਓ। ਲਾਲੀ ਆ ਜਾਓ, ਤੁਹਾਡਾ ਪਰਿਵਾਰ ਆਓ ਸਾਰਾ ਪਹਿਲਾਂ।
ਨਾਲ ਲੈ ਲਓ। ਕਿੰਨਾ ਚ ਰੱਖਦੀ ਸੁਖਦੇਵ?
ਉਦੇ ਲੁਧਿਆਣਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਅ, ਪਿੰਡ ਚੌਂਤੇ ਦੇ ਕੋਲੇ, ਇਹ ਕਿਹੜਾ ਪਿੰਡ ਪੈਂਦਾ? ਹਾਦੀਵਾਲ ਪਿੰਡ ਦੇ ਵਿੱਚ, ਜਿੱਥੇ ਕਿ ਇਹ ਗੱਦੀ ਨਸ਼ੀਨ ਸੋਮਨਾਥ ਜੀ ਵੱਲੋਂ ਇੱਕ ਬੇੜੇ ਦਾ ਪ੍ਰੋਗਰਾਮ ਕੀਤਾ ਗਿਆ ਤੇ ਮੇਲਾ ਕੀਤਾ ਗਿਆ, ਭੰਡਾਰਾ ਕੀਤਾ ਗਿਆ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਦੋਂ ਤੋਂ ਇਹ ਪ੍ਰੋਗਰਾਮ ਕਿੱਦਾਂ ਇਹ ਕਰਦੇ ਨੇ। ਹਾਂਜੀ ਭਾਜੀ, ਕੀ ਨਾਮ?
ਪ੍ਰੋਗਰਾਮ ਜੀ, ਮੇਰਾ ਨਾਮ ਸੋਮਨਾਥ ਆ। ਸਾਡੇ ਬਜ਼ੁਰਗ ਪਹਿਲਾਂ ਤੋਂ ਕਰਦੇ ਆ ਰਹੇ, ਤਿੰਨ ਸੌ ਸਾਲੀ ਪੁਰਾਣੀ ਗੱਦੀ ਚੱਲਦੀ ਆ ਰਹੀ ਹੈ।
ਅਤੇ ਬ- ਬਜ਼ੁਰਗ ਵੀ ਕਰਦੇ ਸੀ, ਮੈਨੂੰ ਵੀ ਹੋ ਗਏ ਤੀਹ ਅਠਾਈ ਕੁ ਸਾਲ, ਅਠਾਈਵਾਂ ਮੇਲਾ ਸੀਗਾ।
ਠੀਕ ਹੈ ਜੀ।
ਅਤੇ ਇੱਥੇ ਬਾਬੇ ਦੀ ਕਿਰਪਾ ਨਾਲ ਪਹਿਲਾਂ ਅਸੀਂ ਪਹਿਲਾ ਮੇਲਾ ਰੱਖਿਆ ਸੀ, ਬੜੇ ਡਰ ਡਰ ਕੇ ਰੱਖਿਆ ਸੀ ਵੀ ਪਤਾ ਨਹੀਂ ਕਿੱਦਾਂ ਹੋਣੀ, ਕਿੱਦਾਂ ਨਹੀਂ।
ਠੀਕ ਹੈ।
ਅਤੇ ਅੱਗੇ ਅੱਗੇ ਮੇਲੇ ਵੱਧਦੇ ਹੀ ਗਏ, ਬਹੁਤ ਲੋਕ ਬਾਬੇ ਦੀ ਕਿਰਪਾ ਨਾਲ ਇਹਨਾਂ ਦੀ ਬਰਕ ਬਰਕਤ ਆ ਸਰਦਾਰ ਸਾਹਿਬ ਦੀ, ਖਵਾਜਾ ਸਾਹਿਬ ਦੀ, ਨਾ ਕਦੇ ਕੋਈ ਕਿਸੇ ਦੀ ਕਮੀ ਆਈ ਹੈ, ਨਾ ਪੈਸੇ ਦੀ, ਨਾ ਕੋਈ ਲੰਗਰ ਪਾਣੀ ਦੀ, ਨਾ ਸੰਗਤ ਵੀ ਵੱਧ ਤੋਂ ਵੱਧ ਆ ਕੇ ਖੁਸ਼ ਹੋ ਕੇ ਖਾ ਕੇ ਜਾਂਦੀ ਹੈ। ਜੋ ਵੀ ਆਉਂਦਾ ਸਭ ਦੀ ਸੁੱਖ ਪੂਰੀ ਹੁੰਦੀ ਆ, ਮਨੋਕਾਮਨਾ ਪੂਰੀ ਹੁੰਦੀ ਹੈ।
ਮਤਲਬ ਅਠਾਈ ਕੁ ਸਾਲ ਹੋ ਗਏ ਆਪਣੇ?
ਮੈਨੂੰ ਅਠਾਈ ਸਾਲ ਹੋ ਗਏ, ਬਜ਼ੁਰਗਾਂ ਦਾ ਅੱਗੇ ਬਜ਼ੁਰਗ ਪੰਜਾਹ ਸਾਲ ਤੋਂ ਪਹਿਲਾਂ ਕਰਾਉਂਦੇ ਆ ਰਹੇ ਸੀ। ਉਹਦਾ ਤਿੰਨ ਸੌ ਸਾਲ ਨੌ ਵਜੇ ਪੀਰ ਦੀ ਪੁਰਾਣੀ ਗੱਦੀ ਹੈ। ਇਹ ਦਰਬਾਰ ਸਾਡੇ ਬਾਪੂ ਜੀ ਨੇ, ਇੱਥੇ ਸਾਡੀ ਕਿਸ਼ਤੀ ਚੱਲਦੀ ਹੁੰਦੀ ਸੀਗੀ ਅਤੇ ਹੁਕਮ ਹੋਇਆ ਵੀ ਇੱਥੇ ਦਰਬਾਰ ਬਣਨਾ ਚਾਹੀਦਾ, ਫਿਰ ਦਰਬਾਰ ਹੌਲੀ ਹੌਲੀ ਵੱਧਦਾ ਗਿਆ ਅੱਗੇ। ਹਾਂਜੀ।
ਤੇ ਇਹ ਪਿੰਡਾਂ ਵਾਲੇ ਵੀ ਸਹਿਯੋਗ ਕਰਦੇ ਨੇ?
ਪਿੰਡ ਵਾਲੇ ਬਹੁਤ ਸਹਿਯੋਗ ਦਿੰਦੇ ਆ ਜੀ, ਪਿੰਡ ਵੀ ਦਿੰਦਾ ਸਹਿਯੋਗ, ਸ- ਸੰਗਤ ਵੀ ਬਹੁਤ ਸਹਿਯੋਗ ਦਿੰਦੀ ਆ, ਬਾਹਰੋਂ ਵੀ ਸਹਿਯੋਗ ਆਉਂਦਾ ਜਿਨ੍ਹਾਂ ਦੇ ਬਾਬੇ ਨੇ ਵੇੜੇ ਬੰਨੇ ਲਾਏ ਆ।
ਤੇ ਇਹ ਤੁਸੀਂ ਇਹ ਗੱਦੀ ਨਸ਼ੀਨ ਇੱਥੇ, ਮਤਲਬ ਤੁਸੀਂ ਸੇਵਾ ਕਰਦੇ ਹੋ ਜਾਂ ਹੋਰ ਵੀ ਸੇਵਾ?
ਗੱਦੀ ਨਸ਼ੀਨ ਤਾਂ ਦੇਖੋ ਜੀ, ਹੁਣ ਬਜ਼ੁਰਗਾਂ ਤੋਂ ਬਾਅਦ ਕਹਿਣ ਲੱਗ ਪਏ ਗੱਦੀ ਨਸ਼ੀਨ। ਮੈਂ ਤਾਂ ਆਪਣੇ ਆਪ ਨੂੰ ਸੇਵਾਦਾਰੇ ਲਿਖੇ ਲਿਖਿਆ ਨਹੀਂ ਹੈਗਾ ਗੱਦੀ ਨਸ਼ੀਨ, ਸੇਵਾਦਾਰੇ ਲਿਖਿਆ ਹੋਇਆ, ਮੈਂ ਸੇਵਾ ਹੀ ਕਰ ਰਿਹਾ ਬਸ। ਹਾਂਜੀ।
ਤੇ ਮਤਲਬ ਤੁਸੀਂ ਹੀ ਸੇਵਾਦਾਰ ਹੋ ਜਾਂ ਹੋਰ ਵੀ ਕੋਈ ਨਾਲ ਤੁਹਾਡੇ ਸੇਵਾਦਾਰ?
ਦੇਖੋ, ਸੇਵਾਦਾਰ ਤਾਂ ਨਾਲ ਮੇਰੇ ਪੰਜ ਸੱਤ ਜੁੜੇ ਹੋਏ ਵਧੀਆ ਮੇਰੇ ਸੇਵਕ ਆ। ਹਾਂ, ਮੁੰਡਾ ਰਿੰਕੂ ਚੰਡੀਗੜ੍ਹ ਵਾਲਾ, ਅਮਨ ਆ, ਇਹ ਕੀ ਨੂੰ ਦਵਿੰਦਰ ਆ, ਬਾਪੂ ਰੇਲੂ ਰਾਮਾ ਜੋਣੇ ਵਾਲਾ, ਕਾਲਾ ਬਾਬਾ ਵਾ, ਮਿੱਠਾ ਬਾਬਾ ਵਾ, ਕਈ ਮੇਰੇ ਸੇਵਕ ਵਧੀਆ ਜੁੜੇ ਹੋਏ ਆ ਨਾਲ, ਜਿਹੜੇ ਆ ਕੇ ਕਈ ਦਿਨ ਪਹਿਲਾਂ ਸੇਵਾ ਕਰਦੇ ਆ। ਜਾਣੀ ਜੋਣੇ ਵਾਲੀ ਆ, ਜਿਸ ਦਿਨ ਤੋਂ ਆਇਆ ਨਾ, ਮਹੀਨਾ ਦੋ ਦੋ ਮਹੀਨੇ ਪਹਿਲਾਂ ਮੇਰੇ ਨਾਲ ਰਹਿੰਦਾ, ਵਧੀਆ ਸੇਵਾ।
ਚਲੋ, ਅਸੀਂ ਵੀ ਆਪਣੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਮੇਲੇ ਦੀਆਂ। ਤੇ ਕਿੱਦਾਂ ਰਿਹਾ ਪ੍ਰੋਗਰਾਮ ਅੱਜ ਦਾ, ਕਿੱਦਾਂ ਦਾ ਮੇਲਾ ਰਿਹਾ?
ਮੇਲਾ ਬਹੁਤ ਵਧੀਆ ਰਿਹਾ ਜੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਈ ਬਸ।
ਕੀ ਕੀ ਪ੍ਰੋਗਰਾਮ ਕੀਤਾ ਸੀ ਮੇਲੇ 'ਚ?
ਪ੍ਰੋਗਰਾਮ ਕੀਤਾ ਜੀ, ਦੇਖੋ ਜੀ, ਪਹਿਲਾਂ ਝੰਡੇ ਦੀ ਰਸਮ ਹੁੰਦੀ ਆ, ਚਿਰਾਗਾਂ ਦੀ, ਮਹਿੰਦੀ ਦੀ, ਚਾਦਰ ਦੀ ਰਸਮ ਹੁੰਦੀ ਆ। ਪਹਿਲੇ ਦਿਨ ਵੀ ਭੰਡਾਰਾ ਸਵੇਰ ਤੋਂ ਚੱਲਦਾ ਵਾ, ਦੂਏ ਦਿਨ ਤੈਨੂੰ ਪਤਾ ਹੀ ਹੈ ਜਦ ਬੇੜੇ ਦੀ ਰਸਮ ਹੁੰਦੀ ਆ। ਅੱਜ ਤਿੰਨ ਬੇੜੇ ਦਿੱਤੇ ਆ, ਕਲਾਕਾਰ ਲੱਗਦੇ ਆ, ਕੁਆਲ, ਨਕਲਾਂ, ਇੱਦਾਂ ਹੀ ਚੱਲਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਪ੍ਰੋਗਰਾਮ ਦੋ ਦਿਨ।
ਤੇ ਹੋਰ ਕੋਈ ਸੰਗਤਾਂ ਨੂੰ ਕੋਈ ਬੇਨਤੀ ਕਰਨਾ ਚਾਹੋ, ਕੋਈ ਅਪੀਲ?
ਸੰਗਤ ਨੂੰ ਇਹੀ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਸਹਿਯੋਗ ਦੇਣ। ਇੱਥੇ ਜਦੋਂ ਆਉਂਦੀ ਸੰਗਤ, ਕੁਛ ਚੀਜ਼ਾਂ ਦੀਆਂ ਕਮੀਆਂ, ਇੱਥੇ ਕਮਰੇ ਦੀ ਸਹੂਲਤਾਂ ਹੋਣੀ ਚਾਹੀਦੀ ਥੋੜ੍ਹੀ ਜਿਹੀ। ਉਹ ਬੱਚੇ ਗਰਮੀ ਗੁਰਮੀ ਬਹੁਤ ਮੰਨਦੇ ਆ। ਹੁਣ ਸੰਗਤ ਵੱਧ ਆਉਂਦੀ, ਪਹਿਲਾਂ ਥੋੜ੍ਹੀ ਸੀਗੀ। ਹੁਣ ਹਰ ਕੋਈ ਆਪਣਾ ਅਲੱਗ ਪੋਰਸ਼ਨ ਭਾਲਦਾ, ਮੈਨੂੰ ਬਿਠਾ ਦਿਓ ਕਮਰਾ ਅਲੱਗ, ਕਿਤੇ ਕੱਪੜਾ ਰੱਖਣਾ, ਕਿਤੇ ਨਹਾਉਣਾ ਧੋਣਾ।
ਹਾਂਜੀ, ਅਸੀਂ ਵੀ ਆਏ ਹਾਂ, ਦੇਖਿਆ ਕਿ ਇੱਥੇ ਸਾਰਾ ਅ, ਮਤਲਬ ਇੱਕ ਹੀ ਕਮਰਾ ਆ ਤੇ ਬਾਕੀ ਬਾਬਾ ਜੀ ਦੀ ਜਗ੍ਹਾ ਆ ਤੇ ਬਾਕੀ ਸਾਰਾ ਮੈਦਾਨ ਖਾਲੀ ਹੈ ਤੇ ਕਾਫੀ ਗਰਮੀ ਇੱਥੇ ਮਹਿਸੂਸ ਹੋ ਰਹੀ ਸੰਗਤਾਂ ਨੂੰ ਵੀ। ਤੇ ਉਹਦੇ ਲਈ ਤੁਸੀਂ ਕੀ ਜ-
ਅਸੀਂ ਇਹੀ ਚਾਹੁੰਦੇ ਵੀ ਕੋਈ ਹਾਲ ਪੈ ਜਾਵੇ ਵਧੀਆ, ਉਹ 'ਚ ਏ ਸੀ ਉਸੀ ਲੱਗ ਜਾਵੇ, ਸੰਗਤ ਸਾਰੀ ਇਕੱਠੀ ਇੱਕ ਜਗ੍ਹਾ ਬੈਠੀ ਰਹੇ। ਹਾਂਜੀ, ਅਤੇ ਦਰਬਾਰ ਵੱਡਾ ਹੋ ਜਾਵੇ ਥੋੜ੍ਹਾ ਜਿਹਾ।
ਆਪਣਾ
ਮੇਰਾ ਨਾਂ ਹੈ ਵਿਜੇ ਕੁਮਾਰ ਜੋਣੇਵਾਲ ਜੀ।
ਕੀ ਕਹਿਣਾ ਚਾਹੋਗੇ ਮੇਲੇ ਦੇ ਪ੍ਰੋਗਰਾਮ, ਕਦ ਤੋਂ ਤੁਸੀਂ ਆ ਰਹੇ ਹੋ?
ਮੈਨੂੰ ਕਈ ਸਾਲ ਹੋ ਗਏ ਹੁਣ ਇੱਥੇ ਬਾਬਾ ਜੀ ਨਾਲ ਜੁੜੇ ਹੋਏ ਹਾਂ ਜੀ। ਬਾਬਾ ਜੀ ਦਾ ਸੁਭਾਅ ਵਧੀਆ ਵਾ ਅਤੇ ਆਈ ਸੰਗਤ ਦੀ ਬੜੀ ਇੱਜ਼ਤ ਕਰਦੇ, ਸੇਵਾ ਦਾ ਇੱਜ਼ਤ ਕਰਦੇ ਬਹੁਤ।
ਜਿਹੜੀ ਸੰਗਤਾਂ ਆਉਂਦੀਆਂ ਨੇ, ਆਪਣੇ ਝੋਲੀ ਭਰ ਕੇ ਲੈ ਕੇ ਜਾਂਦੀਆਂ ਨੇ, ਤੁਸੀਂ ਦੁਆ ਫਰਿਆਦ ਕਰਦੇ ਹੋ ਪਰਮਾਤਮਾ ਨੂੰ।
ਹਾਂਜੀ ਹਾਂਜੀ ਦੇ ਕੇ
ਤੇ ਹੋਰ ਬਾਬਾ ਜੀ ਕੋਈ?
ਬਸ ਇਹੀ ਵਿਚਾਰ ਆ ਵੀ ਮੇਲਾ ਸਾਲ 'ਚ ਦੋ ਵਾਰੀ ਹੁੰਦਾ ਵਾ, ਇਹ ਜਾਣੀ ਵੱਡਾ ਮਨਾਇਆ ਜਾਂਦਾ ਵਾ, ਉਹ ਅਸੀਂ ਭੰਡਾਰਾ ਇਕੱਲਾ ਕਰਦੇ ਆ। ਫਿਰ ਵੱਧ ਤੋਂ ਵੱਧ ਆਉਣ ਸੰਗਤ, ਸਹਿਯੋਗ ਦੇਣ, ਸੰਗਤ ਦੇ ਸਹਿਯੋਗ ਨਾਲ ਹੀ ਹੁੰਦੇ ਆ ਦਰਬਾਰ।
ਇਹ ਬਾਬਾ ਜੀ ਦੇ ਵਿਚਾਰ ਸੀਗੇ ਅਤੇ ਸਾਡੇ ਚੈਨਲ ਵੱਲੋਂ ਵੀ ਅਸੀਂ ਬਾਬਾ ਜੀ ਨੂੰ ਇਹ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਅਤੇ ਕਾਫੀ ਟਾਈਮ ਤੋਂ ਸੇਵਾ ਕਰਦੇ, ਇਹਨਾਂ ਦੇ ਵੀ ਵਿਚਾਰ ਲਵਾਂਗੇ।
ਇਹ ਵੀ ਸੇਵਾਦਾਰ ਆ ਮੁੰਡੇ ਦੇ।
ਹਾਂਜੀ ਭਾਅ ਜੀ।
ਹਾਂਜੀ, ਬਹੁਤ ਵਧੀਆ ਦਰਬਾਰ ਆ ਜੀ। ਸਭ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ, ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹਿੰਦੀ ਜੀ। ਅਤੇ ਅਸੀਂ ਜਦ ਤੋਂ ਬਾਬਾ ਜੀ ਦੇ ਨਾਲ ਜੁੜੇ ਹਾਂ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੀ ਅਤੇ ਕੋਈ ਵੀ ਸੁੱਖ ਆ ਕਿਸੇ ਦੀ ਵੀ ਇੱਥੇ ਬਾਹਰ ਆਉਂਦੀ ਆ। ਅਤੇ ਮੇਲਾ ਬਾਬਾ ਜੀ ਹਰ ਸਾਲ ਕਰਾਉਂਦੇ ਨੇ ਬਹੁਤ ਵਧੀਆ ਤਰੀਕੇ ਨਾਲ ਜੀ, ਬਹੁਤ ਵਧੀਆ ਮੇਲਾ ਹੁੰਦਾ ਅਤੇ ਝੰਡੇ ਦੀ ਰਸਮ ਹੁੰਦੀ ਹੈ ਜੀ। ਉਸ ਤੋਂ ਬਾਅਦ ਕਵਾਲ ਲੱਗਦੇ ਨੇ ਜੀ, ਦਿਨ ਵੀ ਲੱਗਦੇ ਨੇ ਅਤੇ ਰਾਤੀ ਵੀ ਲੱਗਦੇ ਨੇ ਅਤੇ ਸ਼ਾਮੀ ਦੇ ਟਾਈਮ ਬੇੜਾ ਵੀ ਤਾਰਿਆ ਜਾਂਦਾ ਜੀ। ਅਤੇ ਬਹੁਤ ਵਧੀਆ ਤਰੀਕੇ ਨਾਲ ਜੋ ਵੀ ਯਾਨੀ ਕਿ ਬਾਬਾ ਜੀ ਕਰਦੇ ਆ, ਸੰਗਤ ਦੇ ਸਹਿਯੋਗ ਨਾਲ ਹੀ ਹੁੰਦਾ ਜੀ। ਅਤੇ ਸਾਨੂੰ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਡੀ ਜੋ ਵੀ ਆ ਬਈ ਮੇਲਾ ਅੱਗੇ ਵਧੇ ਸਾਡਾ ਥੋੜ੍ਹਾ, ਸਾਨੂੰ ਵਧੀਆ ਕਲਾਕਾਰ ਆਉਣ, ਬ ਬੜੇ ਤੋਂ ਬੜਾ ਕਲਾਕਾਰ ਉਰੇ ਦਰਬਾਰ
ਅਸੀਂ ਕੋਈ ਵਧੀਆ ਕਲਾਕਾਰ, ਵਧੀਆ ਤੋਂ ਵਧੀਆ ਕਲਾਕਾਰ,
ਵੀ ਆਸ
'ਚ ਲੱਗੇ।
ਸੰਗਤ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ
ਹਾਂਜੀ
ਹਾਂਜੀ, ਵੀ ਸੰਗਤਾਂ
ਨਾਲ ਹੋਣਾ।
ਸ ਹਾਂਜੀ ਹਾਂਜੀ ਸੰਗਤ ਵੱਧ ਤੋਂ ਵੱਧ ਆਵੇ ਅਤੇ
ਵੱਧ ਤੋਂ ਵੱਧ ਸਹਿਯੋਗ ਕਰਨ ਅਤੇ ਤਾਂ ਕਿ ਇੱਥੇ ਮਤਲਬ ਵਧੀਆ ਇੱਕ ਤਾਂ ਦਰਬਾਰ ਬਣ ਸਕੇ ਵੱਡਾ ਅਤੇ ਕੋਈ ਸ਼ੈੱਡ ਸ਼ੁੱਡ ਪੈ ਜਾਵੇ ਆਸੇ ਪਾਸੇ, ਜਿੱਦਾਂ ਸੰਗਤਾਂ ਹੁਣ
ਹਾਂਜੀ ਹਾਂਜੀ ਵੱਡਾ ਦਰਬਾਰ ਬਣੇ ਜੀ। ਹਾਂ ਜੀ।
ਬਾਕੀ ਜਗ੍ਹਾ ਦੀ ਕਮੀ ਸੀਗੀ, ਜਗ੍ਹਾ ਸਾਨੂੰ
ਧੁੱਪੇ ਬੈਠੀਆਂ ਸੀ।
ਜਗ੍ਹਾ ਦੀ ਕ ਜਗ੍ਹਾ ਦੀ ਕਮੀ ਸੀ।
ਰੇਤ ਵਾਲੇ ਲਾਲੀ ਭਾਜੀ ਨੇ ਦੇ ਦਿੱਤੀ, ਕਹਿੰਦਾ ਜਿੰਨਾ ਮਰਜ਼ੀ।
ਹਾਂਜੀ, ਅਤੇ ਉਹਨਾਂ ਨੇ ਆਹ
ਠੀਕ ਹੈ।
ਉਹਨਾਂ ਦੇ ਸਰਕਾਰ ਦੀ ਕੰਮ ਬਹੁਤ ਮਿਹਰ ਆ।
ਜਗ੍ਹਾ ਛੱਡਤੀ ਸੀ ਅਤੇ ਬਾਕੀ ਸੰਗਤ ਦੇ ਸਹਿਯੋਗ ਨਾਲ ਹੁਣ ਹਾਲ ਪਾਉਣ ਦੀ ਸਾਡੀ ਸਲਾਹ ਬਣ ਰਹੀ ਹੈ ਜੀ। ਉਹ ਉਹ ਵੀ ਸੰਗਤ ਦੇ ਸਹਿਯੋਗ ਨਾਲ ਹੋ ਜੂਗਾ ਜੀ।
ਮਤਲਬ ਜੋ ਵੀ ਇੱਥੇ ਆਉਂਦਾ, ਮਤਲਬ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ ਅਤੇ ਬਾਬਾ ਜੀ ਵੱਲੋਂ ਔਰ ਸੰਗਤਾਂ ਵੱਲੋਂ ਵੀ ਇਹ ਸੰਗਤਾਂ ਨੂੰ ਅਪੀਲ ਕਰਦੇ ਨੇ ਵੀ ਸਹਿਯੋਗ ਕਰਨਾ ਸੰਗਤਾਂ ਸਾਡੇ ਨਾਲ। ਇੱਥੇ ਸ਼ੈੱਡ ਪਾਉਣ ਦੀ ਇਹ ਵਿਚਾਰ ਬਣਾ ਰਹੇ ਨੇ, ਹੋਰ ਵੀ ਜਗ੍ਹਾ ਇੱਥੇ ਕਵਰ ਕਰਨ ਦੇ ਵਿਚਾਰ ਬਣਾ ਰਹੇ ਨੇ। ਵੀ ਤੁਹਾਨੂੰ ਪਤਾ ਹੀ ਹੈ, ਜੋ ਵੀ ਮਟੀਰੀਅਲ ਕੋਈ ਰੇਤਾ, ਇੱਟਾਂ, ਬਜਰੀ, ਸਰੀਆ, ਜੋ ਵੀ ਕਿਸੇ ਦੀ ਸੀਮਟ ਦੀ ਕਿਸੇ ਦੀ ਵੀ ਇੱਛਾ ਜੋ ਵੀ ਕਰਦੀ ਹੈਗੀ ਆ, ਉਹ ਆਪਣੇ ਮਰਜ਼ੀ ਦੇ ਨਾਲ ਖਵਾਜਾ ਸਾਹਿਬ ਦੇ ਇੱਥੇ ਦਰਬਾਰ ਦੇ ਅੰਦਰ ਭੇਟ ਕਰ ਸਕਦਾ ਆ। ਸੋ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਭਾਜੀ, ਕੀ ਨਾਮ ਕੀ ਹੈ?
ਰੇਲੂ ਰਾਮ।
ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਸੇਵਾ ਕਰਦੇ ਨੂੰ?
ਇੱਥੇ ਮੈਨੂੰ ਹੋ ਗਏ ਤੀਹ ਸਾਲ, ਅਠਾਈ ਉਨੱਤੀਵਾਂ ਮੇਲਾ। ਹਾਂਜੀ, ਅਤੇ ਬਹੁਤ ਵਧੀਆ ਮਿਹਨਤ ਦਾ ਫਲ ਮਿਲਿਆ, ਪਿਆਰ ਸੀਗਾ, ਸ਼ੌਕ ਵੀ ਸੀ। ਜਿਸ ਟਾਈਮ ਮੈਂ ਇੱਥੇ ਜੁੜਿਆ, ਉਸ ਵੇਲੇ ਮੈਂ ਰੋਡ 'ਤੇ ਸੀਗਾ। ਮਾਲਕਾਂ ਨੇ ਬਾਂਹ ਫੜ ਲਈ। ਬਹਾਨਾ ਬਣ ਜਾਂਦਾ ਕੋਈ ਨਾ ਕੋਈ, ਬਜ਼ੁਰਗ ਜਿਉਂਦਾ ਹੁੰਦਾ ਸੀਗਾ।
ਹਾਂਜੀ ਹਾਂਜੀ। ਯਾਨੀ ਕਿ ਬਾਬਾ ਜੀ ਦੀ ਬੜੀ ਕਿਰਪਾ ਰਹੀ ਹੈ ਤੁਹਾਡੇ ਪਰਿਵਾਰ 'ਤੇ, ਤੁਹਾਡੇ 'ਤੇ ਅਤੇ ਹਾਂਜੀ ਹਾਂਜੀ
ਹਾਂਜੀ, ਉਹਨਾਂ ਦਾ ਪਿਆਰ ਵੀ ਸੀਗਾ, ਪਿਆਰ ਵੀ ਸੀਗਾ। ਉਹ ਲੜ ਵੀ ਪੈਂਦਾ ਸੀਗਾ, ਫਿਰ ਬੁੱਕਲ 'ਚ ਲੈ ਲੈਂਦਾ ਸੀਗਾ। ਸਿਆਣੇ ਬੰਦਿਆਂ ਦਾ ਹੋਰ ਤਰੀਕਾ ਹੁੰਦਾ।
ਯਾਨੀ ਕਿ ਬਾਬਾ ਜੀ ਦੇ ਨਾਲ ਜੋ ਗੱਦੀ ਨਸ਼ੀਨ ਇੱਥੇ ਬਾਬਾ ਜੀ ਪਹਿਲਾਂ ਸੇਵਾ ਕਰਦੇ, ਉਹਨਾਂ ਨਾਲ ਬੜਾ ਪ੍ਰੇਮ ਰਿਹਾ ਤੁਹਾਡਾ ਅਤੇ ਉਹਨਾਂ ਦੀ ਚਲੋ ਕਿਰਪਾ ਦੀ ਦਇਆ ਨਾਲ ਤੁਸੀਂ ਅੱਜ।
ਬਹੁਤ ਅੱਛੇ ਵਧੀਆ ਰਿਲੇਸ਼ਨ ਸੀ। ਹਾਂਜੀ ਹਾਂਜੀ, ਸਾਰੀ ਕਬੀਲਦਾਰੀ ਘਰੇਲੂ, ਮਤਲਬ ਜਾਣਾ ਆਉਣਾ ਸਾਰਾ ਕੋਈ ਇੱਦਾਂ ਦੀ ਗੱਲਬਾਤ ਹੈ ਹੀ ਨਹੀਂ ਸੀਗੀ, ਕੋਈ ਪਰਹੇਜ਼ ਨਹੀਂ ਸੀਗਾ। ਅਤੇ ਹੁਣ ਜਾਣਾ ਤਾਂ ਸਰਕ ਨਹੀਂ ਆ, ਉਹਨਾਂ ਦਾ ਟਾਈਮ ਆਇਆ, ਉਹ ਚਲੇ ਗਏ। ਅਤੇ ਮਗਰੋਂ ਫਿਰ ਗੱਦੀ ਨਸੀਬ ਉਹਨਾਂ ਦਾ ਬੇਟਾ ਸੋਮਨਾਥ ਜੀ।
ਹਾਂਜੀ, ਮਤਲਬ ਕਿ ਹੁਣ ਤੁਸੀਂ ਬਾਬਾ ਜੀ ਦੇ ਨਾਲ, ਸੋਮਨਾਥ ਜੀ ਦੇ ਨਾਲ ਪੂਰਾ ਸਹਿਯੋਗ ਕਰ ਰਹੇ ਹੋ?
ਅਸੀਂ ਰਲ ਕੇ ਸਹਿਯੋਗ ਜਿੰਨਾ ਕਿ ਆਪਣਾ ਮਾਲਕ ਫੁਰਸਤ ਦਿੰਦਾ, ਉਨਾ ਕੁ ਅਸੀਂ ਦੇ ਦਈਦਾ।
ਜੋ ਉਹਨਾਂ ਦੀ ਇੱਛਾ ਹੈ, ਜੋ ਮਤਲਬ ਮਰਜ਼ੀ। ਹਾਂਜੀ।
ਹਾਂ, ਰਲ ਕੇ ਕਰ ਲਈਦਾ, ਕੋਈ ਐਸੀ ਗੱਲ ਨਹੀਂ।
ਤੇ ਬਾਬਾ ਜੀ ਕਹਿ ਰਹੇ ਸੀ ਕਿ ਹੁਣ ਮਤਲਬ ਹੋਰ ਇੱਥੇ ਸ਼ੈੱਡ ਵੀ ਪਾਉਣਾ ਆ ਅਤੇ ਜਗ੍ਹਾ ਥੋੜ੍ਹੀ ਜਿਹੀ ਕਵਰ ਕਰਨੀ ਹੈ ਕਿ ਧੁੱਪ ਕਰਕੇ ਜਿੱਦਾਂ।
ਹਾਂਜੀ ਹਾਂਜੀ, ਇਹ ਤਾਂ ਜ਼ਰੂਰੀ ਸਾਡੀ ਮਤਲਬ ਚਾਹੁੰਨਾ ਰਹਿੰਦੀ ਹੈ ਵੀ ਕੁਛ ਨਾ ਕੁਛ ਬਣਾਈਏ, ਸੰਗਤ ਆਵੇ, ਉਹਦੇ ਲਈ ਸਹੂਲਤ ਹੋਵੇ।
ਤੇ ਸੰਗਤਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਕੋਸ਼ਿਸ਼ ਵੀ ਕਰੀਦੀ ਆ ਵੀ ਸੰਗਤ ਆਵੇ, ਉਹਨਾਂ ਨੂੰ ਮਹਿਸੂਸ ਨਾ ਹੋਵੇ, ਸਹੂਲਤ ਹੋਵੇ ਕੋਈ ਨਾ ਕੋਈ।
ਕੋਈ ਬੇਨਤੀ? ਠੀਕ ਹੈ ਜੀ। ਹਾਂਜੀ
ਅਸੀਂ ਤਾਂ ਪੱਲਿਓਂ ਵੀ ਲਾ ਕੇ ਕੁਛ ਕਰੇ।
ਹਾਂਜੀ।
ਅੱਜ ਕੱਲ੍ਹ ਉਗਰਾਹੀ ਗੁਰੂ ਜੀ ਤੁਹਾਨੂੰ ਪਤਾ ਕੁਛ ਹੁੰਦਾ ਨਹੀਂ ਹੈਗਾ, ਇਹ ਤਾਂ ਕਿਤੇ ਮਾਲਕ ਕਿਰਪਾ ਕਰਨ ਫੇਰ ਹੀ ਕਿਤੇ।
ਬਾਕੀ ਇਹ ਹੈ ਵੀ ਸਾਡੇ ਚੈਨਲ ਦੇ ਰਾਹੀਂ ਅ, ਬੜੀ ਦੂਰ ਤੱਕ ਵੀਡੀਓ ਜਾਂਦੀ ਹੈ, ਅਤੇ ਤੁਸੀਂ ਕੋਈ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਵੀ ਇੱਥੇ ਅ, ਕੋਈ ਮਟੀਰੀਅਲ ਬਾਰੇ ਜਾਂ ਕੋਈ ਜਿੱਦਾਂ ਮਤਲਬ ਆਪਣੀ ਸ਼ਰਧਾ ਦੇ ਮੁਤਾਬਿਕ ਕੋਈ ਦੇਣਾ ਚਾਹਵੇ?
ਦੇਖੋ, ਸਾਡੀ ਸੋਚ ਤਾਂ ਹੁੰਦੀ ਹੈ ਵੀ ਚੱਲ ਕਿਸੇ ਬੰਦੇ ਨੂੰ ਡਿਮਾਂਡ ਕਰੀਏ, ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਦਾਨੀ ਪੁਰਸ਼ ਬਹੁਤ ਹੈਸੀਅਤ ਦੇ ਮੁਤਾਬਕ ਵੀ ਚੱਲਦੇ ਆ, ਆਪਣਾ ਹੀ ਨਹੀਂ ਸਰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਅਤੇ ਜੇ ਕਿਸੇ ਨੂੰ ਮਜਬੂਰ ਕਰਾਂਗੇ ਫਿਰ ਉਹਦਾ ਸਾਨੂੰ ਇਹ ਰਹਿੰਦਾ ਵੀ ਕਿਤੇ ਬੰਦਾ ਸਾਡਾ ਸੱਜਣ ਟੁੱਟ ਨਾ ਜਾਵੇ। ਅਸੀਂ ਤਾਂ
ਪਰ ਚਲੋ ਕਿਤੇ ਨਾ ਕਿਤੇ ਲੋਕ ਸੇਵਾ ਵੀ ਕਰਦੇ ਨੇ, ਜਿੱਦਾਂ ਹੁਣ ਤੁਸੀਂ ਕਰ ਰਹੇ ਹੋ।
ਹਾਂ,
ਹੁਣ ਤੁਸੀਂ ਕਿਹੜਾ ਮਜਬੂਰੀ ਨਾਲ ਕਰ ਰਹੇ ਹੋ, ਜੇ ਜੇ ਤੁਹਾਡਾ ਦਿਲ ਖੁਸ਼ ਆ ਤਾਂ ਤੁਸੀਂ ਕਰਦੇ ਪਏ ਹੋ, ਤੁਹਾਡੇ 'ਤੇ ਮਿਹਰ ਆ ਤਾਂ ਤੁਸੀਂ ਕਰਦੇ ਪਏ। ਇੱਦਾਂ ਹੀ ਕਈ ਲੋਕ ਬੈਠੇ ਨੇ, ਸੰਗਤਾਂ ਬੈਠੀਆਂ ਨੇ ਜਿਨ੍ਹਾਂ ਦੇ ਉੱਤੇ ਬਾਬਾ ਜੀ ਦੀ ਕਿਰਪਾ ਆ, ਮਿਹਰ ਆ। ਪਰ ਇਹ ਆ ਵੀ ਉਹਨਾਂ ਨੂੰ ਜੇ ਆਪਾਂ ਦੱਸਾਂਗੇ ਵੀ ਇੱਥੇ ਇੱਥੇ ਦਰਬਾਰ ਆ, ਇਸ ਜਗ੍ਹਾ 'ਤੇ ਹੈਗਾ ਤੇ ਚਲੋ ਇੱਥੇ ਸੇਵਾ ਚੱਲ ਰਹੀ ਹੈ, ਅਤੇ ਮੈਂ ਉਸ ਚੀਜ਼ ਦੀ ਗੱਲ ਕਰਦਾ ਵੀ ਤੁਸੀਂ ਕੋਈ।
ਚਲੋ ਇਸੇ ਜ਼ਰੀਏ ਥੋੜ੍ਹੀ ਐਡ ਹੋ ਜੂਗੀ, ਪਤਾ ਲੱਗ ਜੂਗਾ, ਕਿਉਂਕਿ ਇੱਕ ਆਊਟ ਏਰੀਆ ਜਿਹਾ ਪੈ ਜਾਂਦਾ, ਦਰਿਆ ਦੇ ਵਿੱਚ ਆ।
ਹਾਂਜੀ, ਲੋਕਾਂ ਨੂੰ ਪਤਾ ਲੱਗ ਜੂਗਾ। ਹਾਂਜੀ ਹਾਂਜੀ।
ਚੌਂਤੇ ਉਤਰ ਜਾਓ, ਆਉਣ ਦਾ ਸਾਧਨ ਕੋਈ ਨਹੀਂ।
ਹਾਂਜੀ।
ਜੋਣੇ ਵਾਲ ਖਾਲਸਾ ਤੁਰ ਜਾਓ ਤਾਂ ਨਹੀਂ ਕੋਈ ਸਾਧਨ ਕੋਈ ਹੈਗਾ।
ਹਾਂਜੀ।
ਇਹ ਕਿਲੋ ਥੋੜ੍ਹਾ ਜਿਹਾ ਸਾਰੀ ਨਾ ਸੰਗਤ
ਫਿਰ ਵੀ ਸੰਗਤ ਬਹੁਤ ਆਉਂਦੀ।
ਆਉਂਦੀ ਆ।
ਸੋ ਇਹ ਸਾਰੇ ਸੇਵਾਦਾਰ ਸੀਗੇ ਅਤੇ ਬਾਕੀ ਇੱਥੇ ਜੋ ਵੀ ਇਹਨਾਂ ਨੇ ਬੇਨਤੀ ਕੀਤੀ ਹੈ ਸੰਗਤ ਨੂੰ ਵੀ ਇੱਕ ਆਊਟਸਾਈਡ ਹੋਣ ਕਰਕੇ ਜਗ੍ਹਾ ਦੇ ਵਿੱਚ ਵੀ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਲੱਗਦਾ, ਅਤੇ ਵੱਧ ਤੋਂ ਵੱਧ ਸੰਗਤਾਂ ਇੱਥੇ ਪਹੁੰਚ ਕੇ ਸਹਿਯੋਗ ਕਰਨ ਤਾਂ ਕਿ ਦਰਬਾਰ ਹੋਰ ਵੱਡਾ ਬਣ ਸਕੇ ਅਤੇ ਹੋਰ ਵਧੀਆ ਪ੍ਰੋਗਰਾਮ ਵੱਡਾ ਇੱਥੇ ਹੋ ਸਕੇ। ਅਤੇ ਕੈਮਰਾਮੈਨ ਸੁਨੀਲ ਦੇ ਨਾਲ ਲੱਕੀ ਰਾਜ ਦੀ ਰਿਪੋਰਟ।